Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਆਖਰ ਦਸਮ ਪਿਤਾ ਜੀ ਆਖਰੀ ਸਮੇਂ ਡਾਕਟਰ ਵੈਦ ਤੋਂ ਇਲਾਜ ਕਰਾਉਣ ਤੋਂ ਮਨਾ ਕਿਉਂ ਕਰ ਰਹੇ ਸੀ? ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀ ਅਸਲੀ ਕਹਾਣੀ ਤੇ ਭਵਿੱਖਬਾਣੀ ਕੀਤੀ। ਇਸ ਵਿਸ਼ੇ ਨੂੰ ਆਪਾਂ ਥੋੜਾ ਜਿਹਾ ਵਿਚਾਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਆਪਾਂ ਸਮੇਂ ਦੀ ਗੱਲ ਕਰਦੇ ਹਾਂ, ਜਿਹੜਾ ਉਹਨਾਂ ਨੇ ਦੱਖਣ ਦੀ ਧਰਤੀ ਤੇ ਆਪਣਾ ਅਖੀਰਲਾ ਸਮਾਂ ਬਿਤਾਇਆ, ਜਿਸ ਸਮੇਂ ਦੇ ਵਿੱਚ ਵੀ ਸੂਬਾ ਸਰਹੰਦ ਨੇ ਉਹਨਾਂ ਨੂੰ ਟਿਕਣ ਨਹੀਂ ਦਿੱਤਾ। ਉਹਨਾਂ ਦੇ ਮਗਰ ਇੱਥੋਂ ਕੁਝ ਬੰਦੇ ਭੇਜੇ, ਆਪਣੇ ਕੁਝ ਅਹਿਲਕਾਰ ਭੇਜੇ ਕਿ ਗੁਰੂ ਪਾਤਸ਼ਾਹ ਨੂੰ ਉੱਥੇ ਖਤਮ ਕਰ ਦਿਓ। ਸਾਧ ਸੰਗਤ, ਦੋ ਜਣੇ ਸਪੈਸ਼ਲ ਚੱਲ ਕੇ ਪਰ ਸਰਹੰਦ ਤੋਂ ਜਾਂਦੇ ਨੇ ਨਾਂਦੇੜ ਦੀ ਧਰਤੀ ਤੇ, ਤੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਖਤਮ ਕਰਨ ਦੀ ਵਿਉਂਤਬੰਦੀ ਬਣਾਈ ਜਾਂਦੀ ਹੈ। ਪਿਆਰਿਓ, ਹੁਣ ਸਭ ਤੋਂ ਵੱਡੀ ਗੱਲ ਹੈ, ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਜ਼ਖਮ ਹੋਇਆ ਤੇ ਉਹਨਾਂ ਨੇ ਆਪਣਾ ਇਲਾਜ ਕਰਾਉਣ ਤੋਂ ਮਨਾ ਕਿਉਂ ਕੀਤਾ? ਪਹਿਲਾਂ ਤੇ ਇਹ ਗੱਲ। ਹੁਣ ਦੂਜੀ ਗੱਲ, ਇਸ ਵਿੱਧ ਕਿਵੇਂ ਬਣਦੀ ਹੈ, ਥੋੜਾ ਜਿਹਾ ਇਸ ਚੀਜ਼ ਨੂੰ ਜਰਾ ਸਮਝ ਲਿਆ ਜਾਵੇ। ਗੁਰੂ ਸਾਹਿਬ ਉੱਚ ਕੋਟੀ ਦੇ ਵਿਦਵਾਨ ਤੇ ਦਾਰਸ਼ਨਿਕ ਸਨ। ਪਿਆਰਿਓ, ਗੁਰਮੁਖੀ, ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਸਮੇਤ ਬਹੁਤ ਸਾਰੀਆਂ ਭਾਸ਼ਾਵਾਂ ਦੇ ਸਤਿਗੁਰੂ ਜੀ ਵਿਦਵਾਨ ਗਿਆਤੇ ਸੀ। ਮੁਕਤਸਰ ਸਾਹਿਬ ਦੇ ਯੁੱਧ ਉਪਰੰਤ ਗੁਰੂ ਸਾਹਿਬ ਨਾਂਦੇੜ ਸਾਹਿਬ ਚਲੇ ਗਏ। ਜਦੋਂ ਦੱਖਣ ਵੱਲ ਗਏ, ਸਾਧ ਸੰਗਤ, ਵਜ਼ੀਰ ਖਾਨ ਨੇ ਆਪਣੇ ਦੋ ਖਾਂਦੇ ਭੇਜੇ ਤੇ ਧੋਖੇ ਨਾਲ ਰਾਤ ਸਮੇਂ ਆਰਾਮ ਕਰ ਰਹੇ ਗੁਰੂ ਜੀ ਉੱਤੇ ਖੰਜਰ ਨਾਲ ਉਹਨਾਂ ਨੇ ਵਾਰ ਕੀਤਾ। ਇਹ ਸਾਰਾ ਕੁਝ ਸਿਖਾ ਕੇ ਭੇਜਿਆ ਸੀ ਕਿ ਜਦੋਂ ਤੁਹਾਨੂੰ ਅੱਗੇ ਸਹੀ ਸਮਾਂ ਹੋਵੇ ਤੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹਮਲਾ ਕਰ ਦਿਓ ਤੇ ਉਹਨਾਂ ਨੂੰ ਜਾਨੋਂ ਮਾਰ ਦਿਆ ਜੇ। ਤੇ ਖੰਜਰ ਨਾਲ ਜਦੋਂ ਹਮਲਾ ਕੀਤਾ ਨਾ, ਉਹਨਾਂ ਦੋ ਅਹਿਲਾਂ ਨੇ ਦੋ ਜਿਹੜੇ ਬੰਦੇ ਭੇਜੇ ਸੀ, ਪਹਿਲਾਂ ਤੇ ਉਹ ਸੰਗਤ ਵਿੱਚ ਰਹੇ, ਵਧੀਆ ਉਹਨਾਂ ਨੇ ਐਨ ਆਪਣੀ ਥਾਂ ਬਣਾਈ ਤੇ ਸੰਗਤੀ ਰੂਪ ਦੇ ਵਿੱਚ ਹੋ ਕੇ ਸੰਗਤ ਵਰਗਾ ਹੀ ਬਣਾ ਲਿਆ, ਸੰਗਤ ਵਰਗਾ ਹੀ ਪਹਿਰਾਵਾ ਕਰ ਲਿਆ। ਤੇ ਜਦੋਂ ਉਹਨਾਂ ਨੇ ਰਾਤ ਨੂੰ ਖੰਜਰ ਨਾਲ ਗੁਰੂ ਪਾਤਸ਼ਾਹ ਤੇ ਹਮਲਾ ਕੀਤਾ ਨਾ, ਖੰਜਰ ਗੁਰੂ ਜੀ ਦੀ ਛਾਤੀ ਵਿੱਚ ਲੱਗਿਆ, ਸਾਈਡ ਬੱਖੀ ਦੇ ਵਿੱਚ ਇਹ ਖੰਜਰ ਜਾ ਕੇ ਕੁਭਿਆ। ਤੇ ਸਾਧ ਸੰਗਤ, ਇਹ ਜਦੋਂ ਕਾਫੀ ਵੱਡਾ ਖੰਜਰ ਸੀ, ਜ਼ਖਮ ਕਾਫੀ ਬਣਿਆ। ਜਵਾਬ ਦੇ ਵਿੱਚ ਗੁਰੂ ਸਾਹਿਬ ਨੇ ਉਸ ਹਮਲਾਵਰ ਨੂੰ ਉੱਥੇ ਹੀ ਸਦਾ ਲਈ ਨੀਂਦ ਸਵਾ ਦਿੱਤਾ ਤੇ ਆਪਣੀ ਸ੍ਰੀ ਸਾਹਿਬ ਸਿਰਹਾਣੇ ਕੱਢ ਕੇ ਜਿਸ ਨੇ ਖੰਜਰ ਘੋਪਿਆ ਸੀ ਉਹਦੇ ਉੱਤੇ ਵਾਰ ਕੀਤਾ ਤੇ ਸਾਧ ਸੰਗਤ ਉਹ ਉੱਥੇ ਹੀ ਦਮ ਤੋੜ ਗਿਆ। ਜੇ ਜਿਹੜਾ ਤੰਬੂ ਤੋਂ ਬਾਹਰ ਖੜਿਆ ਹੋਇਆ ਸੀ, ਸਾਧ ਸੰਗਤ, ਛਾਤੀ ਦਾ ਜ਼ਖਮ ਇੰਨਾ ਡੂੰਘਾ ਸੀ ਪਰ ਸਤਿਗੁਰੂ ਫਿਰ ਵੀ ਆਪਣੇ ਆਸਣ ਤੋਂ ਉੱਠੇ ਤੇ ਜਿਹੜਾ ਬਾਹਰ ਖੜਾ ਸੀ ਨਾ ਤੰਬੂ ਦੇ, ਉਹਨੂੰ ਸਿੰਘਾਂ ਨੇ ਫੜ ਲਿਆ ਤੇ ਸਿੰਘਾਂ ਨੇ ਉਹਨੂੰ ਖਤਮ ਕਰ ਦਿੱਤਾ। ਤੇ ਸਾਧ ਸੰਗਤ ਉਹਨੇ ਖਤ ਉਹਨੇ ਸੱਚਾਈ ਦੱਸੀ ਕਿ ਮੈਨੂੰ ਤੇ ਵਜ਼ੀਰ ਖਾਨ ਨੇ ਭੇਜਿਆ ਹੈ। ਸਾਧ ਸੰਗਤ, ਹੁਣ ਜਿਹੜਾ ਜ਼ਖਮ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਹੋ ਚੁੱਕਿਆ ਸੀ ਨਾ, ਇੰਨਾ ਸੀ ਕਿ ਹੌਲੀ ਹੌਲੀ ਗੁਰੂ ਸਾਹਿਬ ਦੇ ਸਾਰੇ ਸਰੀਰ ਵਿੱਚ ਜ਼ਹਿਰ ਫੈਲਣ ਫੈਲ ਚੱਲਿਆ ਸੀ। ਉੱਥੇ ਹੀ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦਾ, ਸਮੁੱਚੇ ਪੰਥ ਦਾ ਗੁਰੂ ਬਣਾ ਕੇ ਸਮੁੱਚੇ ਸਿੱਖ ਜਗਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਤੇ ਅਗਵਾਈ ਅਨੁਸਾਰ ਜੀਵਨ ਬਤੀਤ ਕਰਨ ਲਈ ਕਹਿ ਕੇ ਸਾਹਿਬ ਨੇ ਆਪਣਾ ਸਰੀਰ ਤਿਆਗ ਦਿੱਤਾ ਸੀ। ਤੇ ਹੁਣ ਸਵਾਲ ਆਉਂਦਾ ਹੈ, ਉਹਨਾਂ ਦਾ ਜਿਹੜਾ ਅਸਲ ਦੇ ਵਿੱਚ ਸਰੀਰ ਸੀ, ਸਾਧ ਸੰਗਤ ਉਹਨਾਂ ਨੂੰ ਪਤਾ ਸੀ ਕਿ ਇਹ ਹੁਣ ਸਰੀਰ ਜਿਹੜਾ ਹੈ ਇਹ ਹੁਣ ਨਹੀਂ ਰਹੇਗਾ, ਇਹਦੇ ਹੁਣ ਜਾਣ ਦਾ ਸਮਾਂ ਜਿਹੜਾ ਹੈ ਉਹ ਆ ਚੁੱਕਿਆ ਹੈ। ਸਾਧ ਸੰਗਤ, ਸਤਿਗੁਰੂ ਨੂੰ ਇਸ ਚੀਜ਼ ਦਾ ਪਤਾ ਸੀ ਔਰ ਸੰਗਤ ਨੇ ਆਪਣੇ ਵੱਲੋਂ ਪੂਰੀ ਜ਼ੋਰ ਲਾਈ, ਪੂਰੀ ਵਾਹ ਲਾਈ ਤੇ ਸਾਧ ਸੰਗਤ ਸੱਚੇ ਪਾਤਸ਼ਾਹ ਦੇ ਉਸ ਜ਼ਖਮ ਨੂੰ ਰਾਜ਼ੀ ਕਰਨ ਦਾ ਪੂਰਾ ਜਿਹੜਾ ਸੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਪੂਰੀ ਕੋਸ਼ਿਸ਼ ਕੀਤੀ ਗਈ, ਪੂਰੀ ਜਿੰਨੀ ਹੋ ਸਕੇ ਵਧੀਆ ਤੋਂ ਵਧੀਆ ਡਾਕਟਰ ਜਾਂ ਆਪਾਂ ਵੈਦ ਕਹਿ ਸਕਦੇ ਹਾਂ, ਵਧੀਆ ਤੋਂ ਵਧੀਆ ਜਿੰਨਾ ਵੀ ਹੋ ਸਕਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ। ਤੇ ਕਿਹਾ ਜਾਂਦਾ ਹੈ ਕਿ ਉਸ ਜ਼ਖਮ ਨੂੰ ਇੱਕ ਵਾਰੀ ਸਿਲ ਵੀ ਦਿੱਤਾ ਗਿਆ ਸੀ ਦਵਾਈ ਲਾ ਕੇ, ਪਰ ਸਾਧ ਸੰਗਤ ਜਿਹੜਾ ਜ਼ਖਮ ਸਿਲਿਆ ਤੇ ਉਹ ਜ਼ਖਮ ਦੇ ਵਿੱਚੋਂ ਫਿਰ ਵੀ ਰੇਸ਼ਾ ਜਿਹੜਾ ਸੀ ਉਹ ਨਿਕਲਦਾ ਜਾ ਰਿਹਾ ਸੀ, ਉਹ ਜ਼ਖਮ ਜਿਹੜਾ ਸੀ ਭਰਨ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਤੇ ਸੰਗਤ ਬੇਚੈਨ ਸੀ, ਸੰਗਤ ਬੜੀ ਬੇਚਿੰਤ ਸੀ ਉਸ ਜ਼ਖਮ ਨੂੰ ਦੇਖ ਕੇ ਕਿ ਸੱਚੇ ਪਾਤਸ਼ਾਹ ਇਹ ਕੀ ਹੋ ਰਿਹਾ ਹੈ। ਤੇ ਸਾਧ ਸੰਗਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਕੋ ਹੀ ਗੱਲ ਕਹਿੰਦੇ ਸੀ ਕਿ ਭਾਈ ਹੁਣ ਸਮਾਂ ਆ ਚੁੱਕਿਆ ਹੈ, ਹੁਣ ਸਮਾਂ ਆ ਗਿਆ ਹੈ, ਹੁਣ ਹੁਣ ਇਹ ਸਰੀਰ ਜਿਹੜਾ ਹੈ ਬਹੁਤੀ ਦੇਰ ਨਹੀਂ ਰਹੇਗਾ। ਤੇ ਸਾਧ ਸੰਗਤ ਉਹ ਸਤਿਗੁਰੂ ਨੂੰ ਪਤਾ ਸੀ ਉਸ ਸਮੇਂ ਦਾ, ਸਤਿਗੁਰੂ ਨੂੰ ਇਸ ਚੀਜ਼ ਦਾ ਬਾਖੂਬੀ ਪਤਾ ਸੀ। ਤੇ ਪਿਆਰਿਓ, ਸਤਿਗੁਰੂ ਨੇ ਸੰਗਤ ਨੂੰ ਇਹ ਪਹਿਲਾਂ ਹੀ ਆਗਾਹ ਕਰ ਦਿੱਤਾ ਸੀ ਕਿ ਭਲਿਓ ਇਹ ਸਰੀਰ ਹੁਣ ਜਿਹੜਾ ਹੈ ਆਪਣੀ ਅਵਸਥਾ ਵਿੱਚ ਆ ਚੁੱਕਿਆ, ਇਹ ਹੁਣ ਸਰੀਰ ਇੱਥੋਂ ਜਾਏਗਾ, ਇਹ ਸਰੀਰ ਨੇ ਹੁਣ ਇੱਥੇ ਨਹੀਂ ਰਹਿਣਾ। ਪਿਆਰਿਓ, ਬੜੀ ਕੋਸ਼ਿਸ਼ ਕੀਤੀ। ਹਾਲਾਂਕਿ ਜਦੋਂ ਨੌ ਟੰਕੀ ਕਮਾਨ ਜਿਹੜਾ ਚਲਾਇਆ, ਸਤਿਗੁਰ ਦੇ ਜ਼ਖਮ ਨੂੰ ਖਿੱਚ ਪਈ, ਉਹ ਟਾਂਕੇ ਦੁਬਾਰਾ ਵੀ ਉਧੜ ਗਏ। ਤੇ ਉਸ ਸ਼ਹਿਰ ਦਾ ਨਾਂ ਵੀ ਆਪਾਂ ਵੇਖਦੇ ਹਾਂ ਨਾਂਦੇੜ। ਤੇ ਉਹ ਜਿਹੜੇ ਸਤਿਗੁਰ ਦੇ ਜ਼ਖਮ ਤੇ ਟਾਂਕੇ ਸੀ ਉਹਦੇ ਤੋਂ ਪ੍ਰਭਾਵਿਤ ਹੋ ਕੇ ਕੁਝ ਲਿਖਿਆ ਗਿਆ। ਉਹ ਸਾਰਾ ਸਮਾਂ ਆਪਾਂ ਕਦੇ ਬਣਿਆ ਤੇ ਉਸ ਇਤਿਹਾਸ ਨੂੰ ਵੀ ਸਮਝਾਂਗੇ।
ਪਰ ਜਿਹੜੀ ਮੇਨ ਆਪਣਾ ਸਵਾਲ ਹੈ ਕਿ ਸਤਿਗੁਰ ਨੇ ਮਨਾ ਕਿਉਂ ਕੀਤਾ ਸੀ? ਕਿਉਂਕਿ ਸਤਿਗੁਰ ਨੂੰ ਪਤਾ ਸੀ ਕਿ ਭਾਈ ਹੁਣ ਸਮਾਂ ਆ ਚੁੱਕਿਆ, ਕਿਉਂਕਿ ਸਰੀਰ ਦਾ ਜਾਣਾ ਤੈਅ ਹੈ, ਸਰੀਰ ਆਇਆ, ਇਹਦਾ ਜਨਮ ਹੋਇਆ ਤੇ ਸਰੀਰ ਦਾ ਇੱਕ ਦਿਨ ਮਰਨ ਵੀ ਹੋਣਾ, ਪਰ ਆਤਮਾ ਤੇ ਉਹਦੀ ਸਿੱਖਿਆ, ਉਹਦੀ ਰੂਹ ਜਿਹੜੀ ਹੈ ਉਹ ਨਹੀਂ ਮਰਨੀ ਚਾਹੀਦੀ। ਸਾਧ ਸੰਗਤ, ਸਤਿਗੁਰੂ ਨੇ ਦਸਾਂ ਪਾਤਸ਼ਾਹੀਆਂ ਦੀ ਸੰਪੂਰਨ ਜੋਤ ਕਰਾਰ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਆਪ ਮੱਥਾ ਟੇਕਿਆ ਤੇ ਸਿੱਖਾਂ ਨੂੰ ਕਿਹਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰ ਨੇ ਇਹ ਵਰ ਦੇ ਦਿੱਤਾ। ਸਤਿਗੁਰ ਨੇ ਕਹਿ ਦਿੱਤਾ ਕਿ ਭਲਿਓ, ਇਹ ਗੱਲ ਯਾਦ ਰੱਖਿਓ ਕਿ ਅੱਜ ਤੋਂ ਬਾਅਦ ਤੁਹਾਡੇ ਜਿਹੜੇ ਗੁਰੂ ਨੇ ਉਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਹੋਣਗੇ, ਧੰਨ ਗੁਰੂ ਗ੍ਰੰਥ ਸਾਹਿਬ ਹੋਣਗੇ। ਜਗਤ ਜਗਤ ਜੋਤ ਜਪੇ ਨਿਸਬਾਸਰ, ਟੇਕ ਬਿਨਾ ਮਨ ਨੈਕ ਨਾ ਆਨੈ। ਇਹ ਗੱਲ ਸਤਿਗੁਰ ਨੇ ਆਖ ਦਿੱਤੀ ਸੀ। ਪਿਆਰਿਓ, ਸਤਿਗੁਰ ਨੇ ਇਹ ਵੀ ਆਖਿਆ ਸੀ ਕਿ ਤੁਹਾਨੂੰ ਇਹ ਗੱਲ ਜਿਹੜੀ ਹੈ ਸਮਝਣੀ ਪਵੇਗੀ ਸਿੱਖੋ ਕਿ ਮੈਂ ਜੇ ਚੱਲਿਆ ਹਾਂ ਤਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਚੱਲਿਆ। ਇਹ ਨਾ ਭੁੱਲਿਓ ਕਿ ਗੁਰੂ ਪਾਤਸ਼ਾਹ ਅੱਗੇ ਕਿਸੇ ਨੂੰ ਤੈਅ ਨਹੀਂ ਕਰਕੇ ਗਏ। ਸਤਿਗੁਰੂ ਨੂੰ ਪਤਾ ਸੀ, ਇਸ ਕਰਕੇ ਸਤਿਗੁਰੂ ਨੇ ਹੁਕਮ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਨੂੰ ਪਤਾ ਸੀ, ਉਹਨਾਂ ਨੇ ਹੁਕਮ ਕੀਤਾ ਪਹਿਲਾਂ ਹੀ। ਤੇ ਸਾਧ ਸੰਗਤ ਜੇ ਕਿਤੇ ਬੇਨਤੀ ਕਰਦੇ ਤੇ ਸਾਡੇ ਵਾਲਿਆਂ ਨੇ ਤਾਂ ਜਮੀ ਗੁਰੂ ਦਾ ਡਰ ਹੀ ਨਹੀਂ ਸੀ ਮੰਨਣਾ। ਉਹਨਾਂ ਨੇ ਇਸੇ ਕਰਕੇ ਹੁਕਮ ਕੀਤਾ ਸੀ ਕਿ ਭਲਿਓ, ਸਭ ਸਿੱਖਾਂ ਨੂੰ ਹੁਕਮ ਹੈ ਕਿ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਹੋਣਗੇ। ਪਿਆਰਿਓ, ਸਤਿਗੁਰ ਨੇ ਮਨਾ ਇਸ ਕਰਕੇ ਕੀਤਾ ਸੀ, ਪਤਾ ਸੀ ਵੀ ਸਰੀਰ ਦਾ ਸਮਾਂ ਆ ਚੁੱਕਿਆ ਹੈ, ਸਰੀਰ ਇੱਥੋਂ ਚਲਿਆ ਜਾਏਗਾ ਤੇ ਸਰੀਰ ਨੇ ਜਾਣਾ ਜ਼ਰੂਰ ਹੈ। ਹਰ ਇੱਕ ਦਾ ਨਿਯਮ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਹਰ ਇੱਕ ਨੇ ਚਲਿਆ ਜਾਣਾ। ਤੇ ਜੇ ਇਹ ਸਰੀਰ ਇੱਥੋਂ ਗਿਆ ਹੀ ਨਾ ਤੇ ਫਿਰ ਤੇ ਪਰਮਾਤਮਾ ਦੀ ਰਚਾਈ ਹੋਈ ਵਿਧ ਜਿਹੜੀ ਹੈ ਉਹ ਤਾਂ ਸਾਰੀ ਝੂਠੀ ਹੋ ਜਾਵੇਗੀ, ਇਹ ਤਾਂ ਗੱਲ ਨਹੀਂ ਬਣਨੀ। ਇਸ ਕਰਕੇ ਇਹ ਸਰੀਰ ਜਿਹੜਾ ਹੈ ਬਿਲਕੁਲ ਜਾਏਗਾ ਤੇ ਇਹ ਸਰੀਰ ਨੇ ਜਾਣਾ ਹੈ। ਸਾਧ ਸੰਗਤ, ਸਿੱਖਾਂ ਨੂੰ ਹੁਕਮ ਕਰ ਦਿੱਤਾ ਸੀ, ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਭਲਿਓ, ਇਹ ਸਰੀਰ ਇਹ ਹੁਣ ਬਹੁਤੇ ਦਿਨਾਂ ਦਾ ਪ੍ਰਾਹੁਣਾ ਨਹੀਂ ਹੈ। ਪਿਆਰਿਓ, ਇਸ ਤਰ੍ਹਾਂ ਸਤਿਗੁਰ ਨੇ ਚੰਦਨ ਦੀ ਚਿਖਾ ਚਣਵਾਈ ਸਮੇਤ ਘੋੜੇ ਜਿਹੜੇ ਸੀ ਉਹ ਚਲੇ ਗਏ ਸੱਚਖੰਡ ਸਾਹਿਬ ਨੂੰ। ਤੇ ਪਿਆਰਿਓ, ਉਹਨਾਂ ਦੇ ਅੰਗੀਠੇ ਦੇ ਵਿੱਚ ਉਹਨਾਂ ਨੇ ਕਿਹਾ ਸੀ ਅੰਗੀਠਾ ਨਹੀਂ ਫਰੋਲਣਾ, ਪਰ ਫਿਰ ਵੀ ਸਿੱਖਾਂ ਨੇ ਅੰਗੀਠਾ ਫਰੋਲਿਆ ਤੇ ਸਾਧ ਸੰਗਤ ਉਸ ਦੇ ਵਿੱਚੋਂ ਇੱਕ ਛੋਟੀ ਨਿੱਕੀ ਸ੍ਰੀ ਸਾਹਿਬ ਮਿਲੀ, ਜੋ ਅੱਜ ਵੀ ਤਖਤ ਸਾਹਿਬ ਤੇ ਸੁਭਾਇਮਾਨ ਹੈ ਸੰਗਤ ਦੇ ਦਰਸ਼ਨਾਂ ਲਈ। ਹਜੂਰ ਸਾਹਿਬ ਕਦੇ ਦਰਸ਼ਨ ਕਰੀਏ ਜਾ ਕੇ। ਇਹ ਅਸਲ 'ਚ ਕਹਾਣੀ ਸੀ ਸਾਰੀ, ਇਹ ਵਾਰਤਾ ਸੀ, ਕਿਉਂਕਿ ਗੁਰੂ ਦੇ ਭਾਣੇ ਵਿੱਚ ਸਾਨੂੰ ਪਰਮਾਤਮਾ ਦੇ ਭਾਣੇ ਵਿੱਚ ਰਹਿਣਾ ਸਤਿਗੁਰ ਨੇ ਸਿਖਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।